ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਮੈਂ Dr Malkeet ਸਿੰਘ ਪੱਟੀ ਤੋਂ। ਅੱਜ ਆਪਾਂ ਪੈਨਿਕ ਡਿਸਆਰਡਰ, ਘਬਰਾਹਟ ਦੇ ਜਿਹੜੇ ਦੌਰੇ ਨੇ, ਉਹਨਾਂ ਬਾਰੇ ਗੱਲ ਕਰਾਂਗੇ ਕਿ ਪੈਨਿਕ ਅਟੈਕ ਜਾਂ ਐਂਜ਼ਾਇਟੀ ਦਾ ਅਟੈਕ, ਇਹਦੀਆਂ ਕੀ ਨਿਸ਼ਾਨੀਆਂ ਨੇ, ਇਹਦੇ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ, ਕਿਸ ਤਰ੍ਹਾਂ ਦੀ ਖੁਰਾਕ ਖਾਣੀ ਚਾਹੀਦੀ ਹੈ, ਇਸ ਬਾਰੇ ਅਸੀਂ ਗੱਲ ਕਰਾਂਗੇ। ਉਮੀਦ ਹੈ ਕਿ ਤੁਹਾਨੂੰ ਪਸੰਦ ਆਊਗੀ। ਹੁਣ ਚਿੰਤਾ ਕੀ ਹੈ? ਚਿੰਤਾ ਇੱਕ ਤਣਾਅ ਪ੍ਰਤੀ ਸਾਡੇ ਸਰੀਰ ਦੀ ਇੱਕ ਕੁਦਰਤੀ ਪ੍ਰਤੀਕਿਰਿਆ ਹੈ। ਯਾਨੀ ਕਿ ਜੋ ਅਸੀਂ ਚਿੰਤਾ ਕਰਦੇ ਹਾਂ ਨਾ, ਜਦੋਂ ਅਸੀਂ ਸਟਰੈਸ ਦੇ ਵਿੱਚ ਹੁੰਦੇ ਹਾਂ, ਉਹ ਸਟਰੈਸ ਪ੍ਰਤੀ ਸਾਡੇ ਸਰੀਰ ਦੀ ਇੱਕ ਕੁਦਰਤੀ ਪ੍ਰਕਿਰਿਆ ਹੈਗੀ ਹੈ। ਇਹ ਡਰ ਜਾਂ ਡਰ ਦੀ ਉਹ ਭਾਵਨਾ ਵਾ ਜੋ ਆਉਣ ਵਾਲਾ ਹੈ। ਕਈ ਵਾਰ ਅਸੀਂ ਫਿਊਚਰ ਨੂੰ ਲੈ ਕੇ ਸਟਰੈਸ ਹੁੰਦੇ ਹਾਂ, ਚਿੰਤਾ ਦੇ ਵਿੱਚ ਹੁੰਦੇ ਹਾਂ। ਜਿਵੇਂ ਅਸੀਂ ਉਦਾਹਰਨ ਛੋਟੀ ਜਿਹੀ ਮੈਂ ਦੇਵਾਂ, ਜੋ ਨੋਰਮਲ ਸਾਡੀ ਲਾਈਫ ਦੇ ਵਿੱਚ ਕਈ ਵਾਰੀ ਚੱਲਦਾ, ਜਿਵੇਂ ਅਸੀਂ ਨੌਕਰੀ ਦੀ ਕੋਈ ਇੰਟਰਵਿਊ ਦੇਣ ਵਾਸਤੇ ਜਾਣਾ ਹੋਵੇ ਜਾਂ ਸਕੂਲ ਦੇ ਪਹਿਲੇ ਦਿਨ ਸਕੂਲ ਵਿੱਚ ਤੁਸੀਂ ਭਾਸ਼ਣ ਦੇਣਾ ਹੋਵੇ ਜਾਂ ਕੋਈ ਪ੍ਰੋਗਰਾਮ ਪਹਿਲੇ ਦਿਨ ਤੁਸੀਂ ਅਟੈਂਡ ਕਰਨਾ ਹੋਵੇ, ਤਾਂ ਕੁਝ ਲੋਕ ਡਰ ਅਤੇ ਘਬਰਾਹਟ ਮਹਿਸੂਸ ਕਰਦੇ ਆ। ਜਾਂ ਤੁਸੀਂ ਕਿਸ ਵਿਸ਼ੇਸ਼ ਇਕੱਠ ਦੇ ਵਿੱਚ ਤੁਸੀਂ ਪਹਿਲੀ ਵਾਰੀ ਕਿਤੇ ਜਾਣਾ ਹੋਵੇ, ਅਗਰ ਤੁਸੀਂ ਕਦੇ ਨਹੀਂ ਗਏ, ਤਾਂ ਉੱਥੇ ਜਾਣ 'ਤੇ ਸਾਨੂੰ ਜਾਂ ਬੋਲਣ ਲੱਗਿਆਂ ਜਾਂ ਕੋਈ ਲੈਕਚਰ ਦੇਣ ਲੱਗਿਆਂ ਸਾਨੂੰ ਕੋਈ ਘਬਰਾਹਟ ਹੁੰਦੀ ਹੈ। ਉਹ ਇੱਕ ਨੋਰਮਲ ਹੈ, ਉਹ ਕੋਈ ਬਿਮਾਰੀ ਨਹੀਂ ਹੁੰਦੀ। ਉਹ ਜਿਵੇਂ ਜਿਵੇਂ ਫਿਰ ਅਸੀਂ ਉਹਨਾਂ ਹਾਲਾਤਾਂ ਦੇ ਵਿੱਚ ਰਚ ਜਾਂਦੇ ਹਾਂ ਜਾਂ ਅਸੀਂ ਥੋੜ੍ਹਾ ਤਜਰਬਾ ਆਪਣਾ ਹਾਸਲ ਕਰ ਲੈਂਦੇ ਹਾਂ, ਤਾਂ ਸਾਡੀ ਉਹ ਘਬਰਾਹਟ, ਚਿੰਤਾ ਜਿਹੜੀ ਆ, ਉਹ ਦੂਰ ਹੋ ਜਾਂਦੀ ਹੈ। ਇਹ ਇੱਕ ਆਮ ਹੈ, ਇਸ ਨੂੰ ਅਸੀਂ ਨੋਰਮਲ ਕਹਿੰਦੇ ਹਾਂ। ਇਹ ਕੋਈ ਅਬਨੋਰਮੈਲਿਟੀ ਨਹੀਂ ਹੁੰਦੀ, ਇਸ ਤੋਂ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਘਬਰਾਹਟ ਦਾ ਉਹ ਦੌਰਾ ਹੈਗਾ ਵਾ ਜਾਂ ਕੋਈ ਤੁਹਾਨੂੰ ਚਿੰਤਾ ਦਾ ਰੋਗ ਹੈਗਾ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ, ਇਹ ਇੱਕ ਨੋਰਮਲ ਗੱਲ ਹੈਗੀ। ਪਰੰਤੂ ਜੇ ਸਾਡੀਆਂ ਤੁਹਾਡੀਆਂ ਚਿੰਤਾ ਦੀਆਂ ਭਾਵਨਾਵਾਂ ਜ਼ਿਆਦਾ ਜਾਂ ਘੱਟੋ ਘੱਟ 6 ਮਹੀਨੇ ਲਈ ਰਹਿੰਦੀਆਂ, ਕਿ ਤੁਸੀਂ ਕਿਸੇ ਵੀ ਗੱਲ ਤੋਂ ਜਾਂ ਕਿਤੇ ਜਾਣ ਤੋਂ ਪਹਿਲਾਂ ਜਾਂ ਕੋਈ ਸਿਚੁਏਸ਼ਨ ਨੂੰ ਦੇਖ ਕੇ ਘਬਰਾ ਜਾਂਦੇ ਹੋ, 6-7 ਮਹੀਨੇ ਤੋਂ ਤੁਹਾਨੂੰ ਕੰਟੀਨਿਊ ਚੱਲ ਰਿਹਾ, ਤਾਂ ਇਟ ਮੀਨ ਕਿ ਤੁਹਾਨੂੰ ਜਿਹੜੀਆਂ ਚਿੰਤਾ ਨਾਲ ਸੰਬੰਧਿਤ ਮੁਸ਼ਕਲਾਂ ਜਾਂ ਰੋਗ ਨੇ ਜਾਂ ਕਾਰਨ ਨੇ, ਉਹ ਤੁਹਾਡੇ ਅੰਦਰ ਹੈਗੇ। ਇਸ ਨੂੰ ਅਸੀਂ ਚਿੰਤਾ ਸੰਬੰਧੀ ਵਿਗਾੜ ਕਹਿ ਸਕਦੇ ਹਾਂ ਜਾਂ ਚਿੰਤਾ ਸੰਬੰਧੀ ਵਿਗਾੜ ਹੋ ਸਕਦਾ ਉਸ ਪਰਸਨ, ਯਾਨੀ ਕਿ ਉਹ ਰੋਗ ਹੋ ਸਕਦਾ ਤੁਹਾਡੇ ਬ੍ਰੇਨ ਦੇ ਅੰਦਰ, ਕੁਛ ਕੈਮੀਕਲ ਅਬਨੋਰਮਲਿਟੀਆਂ ਜਾਂ ਕੁਛ ਖਾਣ ਪੀਣ ਦਾ ਸਾਡਾ ਕਾਰਨ ਬਣਿਆ ਹੋਇਆ। ਹੁਣ ਚਿੰਤਾ ਰੋਗ ਦੀਆਂ ਆਮ ਕਿਸਮਾਂ ਕੀ ਹੁੰਦੀਆਂ ਨੇ?
ਜਿਵੇਂ ਪੈਨਿਕ ਵਿਕਾਰ ਹੈਗਾ, ਡਰ ਦਾ ਦੌਰਾ ਪੈਣਾ, ਘਬਰਾ ਜਾਣਾ ਬੰਦੇ ਦਾ, ਠੀਕ ਹੈ, ਇਹਨੂੰ ਅਸੀਂ ਪੈਨਿਕ ਡਿਸਆਰਡਰ ਬੋਲ ਦਿੰਦੇ ਹਾਂ। ਇਹਦਾ ਮਤਲਬ ਕਿ ਸਾਨੂੰ ਅਚਾਨਕ ਪੈਨਿਕ, ਘਬਰਾਹਟ ਦੇ ਦੌਰੇ ਪੈਂਦੇ ਆ। ਉਹ ਦੌਰੇ ਦੀਆਂ ਨਿਸ਼ਾਨੀਆਂ ਕੀ ਹੁੰਦੀਆਂ ਨੇ, ਉਹ ਵੀ ਆਪਾਂ ਡਿਸਕਸ ਇਹਦੇ ਵਿੱਚ ਕਰਦੇ ਹਾਂ। ਹੁਣ ਫੋਬੀਆ ਹੁੰਦਾ ਕਿ ਸਾਨੂੰ ਕਿਸੇ ਖਾਸ ਵਸਤੂ ਤੋਂ ਜਾਂ ਖਾਸ ਕਿਸੇ ਸਥਿਤੀ ਤੋਂ ਜਾਂ ਹਾਲਾਤਾਂ ਤੋਂ ਜਾਂ ਕਿਸੇ ਗਤੀਵਿਧੀ ਤੋਂ ਬਹੁਤ ਜ਼ਿਆਦਾ ਡਰ ਆਉਂਦਾ, ਜਾਂ ਕਈਆਂ ਨੂੰ ਉੱਚੀ ਥਾਂ 'ਤੇ ਜਾਣ ਤੋਂ, ਕਈਆਂ ਨੂੰ ਪਾਣੀ ਦੇ ਕੰਢੇ ਤੋਂ, ਜਾਂ ਕਈਆਂ ਨੂੰ ਕਿਸੇ ਜੰਗਲੀ ਜਾਨਵਰਾਂ ਤੋਂ, ਜਾਂ ਕਿਸੇ ਡਰਾਉਣੀ ਪਿਕਚਰ ਦੇਖ ਕੇ, ਜਾਂ ਕੋਈ ਵਿਸ਼ੇਸ਼ ਮਤਲਬ ਚੀਜ਼ ਨੂੰ ਲੈ ਕੇ, ਉਹ ਅਲੱਗ-ਅਲੱਗ ਤਰ੍ਹਾਂ ਦੇ ਮਤਲਬ ਡਿਸਆਰਡਰਸ ਹੁੰਦੇ ਨੇ। ਆਪਾਂ ਸਟੈਪ ਬਾਈ ਸਟੈਪ ਇੱਕ ਇੱਕ ਕਰਕੇ ਕੋਸ਼ਿਸ਼ ਕਰਾਂਗੇ ਕਿ ਸਾਰਿਆਂ 'ਤੇ ਵੀਡੀਓ ਬਣਾ ਕੇ ਤੁਹਾਨੂੰ ਜਾਣਕਾਰੀ ਮੁਹੱਈਆ ਕਰਵਾਈ ਜਾਵੇ। ਹੁਣ ਇੱਕ ਸੋਸ਼ਲ ਐਂਜ਼ਾਈਟੀ, ਜਿਹੜੀ ਸਮਾਜਿਕ ਚਿੰਤਾ ਵਿਕਾਰ ਹੈ। ਤੁਸੀਂ ਕਿਤੇ ਇਕੱਠ 'ਤੇ ਜਾਣਾ, ਤੁਸੀਂ ਸਮਾਜ ਦੇ ਵਿੱਚ ਵਿਚਰਨਾ, ਖੁਸ਼ੀ ਗਮੀ 'ਤੇ ਆਪਾਂ ਸਾਰੇ ਜਾਂਦੇ ਹਾਂ, ਉੱਥੇ ਜਾਣ ਤੋਂ ਅਗਰ ਤੁਹਾਨੂੰ ਕੋਈ ਘਬਰਾਹਟ ਹੁੰਦੀ ਹੈ ਤੇ ਉਹਨੂੰ ਅਸੀਂ ਸਮਾਜਿਕ ਚਿੰਤਾ ਵਿਕਾਰ ਬੋਲ ਦਿੰਦੇ ਹਾਂ। ਜਾਂ ਕਿਸੇ ਦੀ ਵਿਛੋੜੇ ਦੀ ਚਿੰਤਾ, ਘਰ ਛੱਡ ਕੇ ਦੂਰ ਜਾਣ ਦੀ ਚਿੰਤਾ, ਨਿੱਕੀਆਂ ਨਿੱਕੀਆਂ ਗੱਲਾਂ ਤੋਂ, ਬੇਲੋੜੀਆਂ ਤੋਂ ਸਾਨੂੰ ਕਿਤੇ ਆ ਜਾਂਦੀ ਹੈ, ਜਾਂ ਕਿਸੇ ਬਿਮਾਰੀ ਵਾਸਤੇ ਚਿੰਤਾ ਜਾਂ ਘਬਰਾਹਟ। ਇਹ ਇੱਕ ਜਿਸ ਵਿੱਚ ਪੀੜਤ ਨੂੰ ਕੀ ਹੁੰਦਾ ਕਿ ਉਹਨੂੰ ਇਹ ਡਰ ਬਣਿਆ ਰਹਿੰਦਾ ਕਿ ਉਹਨੂੰ ਕੋਈ ਬਿਮਾਰੀ ਨਾ ਲੱਗੀ ਹੋਵੇ, ਜਾਂ ਉਹਦੇ ਸਾਹਮਣੇ ਕੋਈ ਅਗਰ ਕੋਈ ਗੱਲ ਕਰਦਾ ਸਭ ਕਿ ਉਹ ਫਲਾਨੇ ਬੰਦੇ ਨੂੰ ਤਾਂ ਇਹ ਬਿਮਾਰੀ ਹੈ ਜੀ, ਇਹ ਲੱਗੀ, ਉਹਨੂੰ ਫਟਫਟ ਉਹਦੇ ਮਨ 'ਚ ਆ ਜਾਂਦਾ ਵੀ ਯਾਰ ਇਹ ਕਿਤੇ ਮੈਨੂੰ ਵੀ ਨਹੀਂ ਲੱਗੀ ਹੋਵੇ। ਵਾਰ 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 ਜਦੋਂ ਘਬਰਾਹਟ ਕਰੀ ਜਾਣੀ, ਉਹ ਵੀ ਇੱਕ ਮਤਲਬ ਚਿੰਤਾ ਜੀ ਜਾਂ ਘਬਰਾਹਟ ਦੀ ਡਿਸਆਰਡਰਸ ਹੁੰਦੇ ਨੇ। ਜਾਂ ਜਦੋਂ ਮੰਨ ਲਓ ਕਿਸੇ ਨੂੰ, ਜਿੱਦਾਂ ਤੁਸੀਂ ਕਿਸੇ ਵੀ ਬਿਮਾਰੀ ਦੇ ਬਾਰੇ ਵਿਸ਼ੇਸ਼ ਗੱਲ ਕਰੋਗੇ, ਉਹ ਫਟਾਫਟ ਬੰਦਾ ਆਪਣੇ ਬਾਰੇ ਸੋਚਣ ਲੱਗ ਜਾਂਦਾ ਵੀ ਯਾਰ ਇਹ ਕਿਤੇ ਮੇਰੇ ਅੰਦਰ ਵੀ ਨਾ ਹੋਵੇ, ਕਿਤੇ ਮੈਨੂੰ ਵੀ ਇਹ ਚੀਜ਼ ਹੈ ਅਤੇ ਇਹ ਸਮੱਸਿਆ ਨਾ ਹੋਵੇ। ਉਹ ਵੀ ਇੱਕ ਕਈ ਵਾਰੀ ਡਿਸਆਰਡਰਸ ਹੁੰਦਾ। ਜਾਂ ਇਸ ਤੋਂ ਇਲਾਵਾ ਕਈ ਵਾਰੀ ਮਾਨਸਿਕ ਜਾਂ ਮੈਡੀਕਲ ਸੰਬੰਧੀ ਕੁਝ ਸਥਿਤੀਆਂ ਵੀ ਹੁੰਦੀਆਂ ਜਿਹੜੀਆਂ ਚਿੰਤਾ ਦਾ ਕਾਰਨ ਬਣ ਜਾਂਦੀਆਂ। ਉਹ ਅਲੱਗ-ਅਲੱਗ ਆਪਾਂ ਕੋਸ਼ਿਸ਼ ਕਰਕੇ ਤੁਹਾਨੂੰ ਸਾਰੀਆਂ ਬਾਰੇ ਦੱਸਾਂਗੇ। ਹੁਣ ਚਿੰਤਾ ਦੇ ਆਮ ਲੱਛਣ ਕੀ ਮਿਲਦੇ ਆ? ਇੱਕ ਤੇ ਚਿੰਤਾਜਨਕ ਵਿਚਾਰ ਹੁੰਦੇ ਆ ਕਿ ਤੁਹਾਡੇ ਮਨ ਦੇ ਵਿੱਚੋਂ ਵਿਚਾਰ ਹੀ ਚਿੰਤਾ ਨਾਲ ਸੰਬੰਧਿਤ ਆਈ ਜਾਂਦੇ ਆ, ਜਦ ਕਿ ਉਹਨਾਂ ਦਾ ਤੁਹਾਡੀ ਅਸਲੀ ਅਸਲੀ ਜ਼ਿੰਦਗੀ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਵੈਸੇ ਤੁਹਾਡੇ ਮਨ ਦੇ ਵਿੱਚੋਂ ਇੱਕ ਵਿਚਾਰ ਪੈਦਾ ਹੁੰਦੇ ਆ, ਲੇਕਿਨ ਉਹਦੇ ਪਿੱਛੇ ਇੱਕ ਡਿਸਆਰਡਰ ਕੰਮ ਕਰ ਰਿਹਾ, ਕੋਈ ਬ੍ਰੇਨ ਦੇ ਅੰਦਰ ਅਬਨੋਰਮਲਿਟੀ ਕੰਮ ਕਰ ਰਹੀ ਹੁੰਦੀ ਹੈ। ਜਾਂ ਕਈ ਵਾਰ ਕੀ ਹੁੰਦਾ ਕਿ ਧਿਆਨ ਕੇਂਦਰਿਤ ਕਰਨ ਦੇ ਵਿੱਚ ਤੁਹਾਨੂੰ ਕੰਸਨਟ੍ਰੇਸ਼ਨ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ, ਬੇਚੈਨੀ ਹੁੰਦੀ ਹੈ, ਇਰੀਟੇਸ਼ਨ ਹੁੰਦੀ ਹੈ, ਬੇਲੋੜੇ ਗੁੱਸਾ ਆਈ ਜਾਂਦਾ ਪਰਸਨ ਨੂੰ ਆਪਣੇ ਆਪ ਦੇ ਉੱਪਰ, ਜਾਂ ਉਹਨੂੰ ਨੀਂਦ ਨਹੀਂ ਆਉਂਦੀ, ਨੀਂਦ ਆਉਣ ਦੇ ਵਿੱਚ ਬੜੀ ਮੁਸ਼ਕਲ ਆਉਂਦੀ ਹੈ। ਫਾਲਤੂ ਦੇ ਵਿਚਾਰ, ਘਬਰਾਹਟ ਨਾਲ ਸੰਬੰਧੀ ਵਿਚਾਰ, ਵਾਰ-ਵਾਰ ਮਨ ਦੇ ਵਿੱਚ ਵਿਚਾਰ ਆਈ ਜਾਣੇ ਜਿਹੜੀ ਚਿੰਤਾ ਨਾਲ ਸੰਬੰਧਿਤ ਕੋਈ, ਅਤੇ ਉਹ ਵੀ ਇੱਕ ਇਹਦਾ ਕਾਰਨ ਹੁੰਦਾ। ਜਾਂ ਥਕਾਵਟ ਹੋਣੀ, ਚਿੜਚਿੜਾਪਨ ਹੋ ਜਾਣਾ, ਜਲਦੀ ਜਲਦੀ ਥੱਕ ਜਾਣਾ, ਜਾਂ ਡਰ ਆਉਣਾ, ਬਿਨਾਂ ਮਤਲਬ ਤੋਂ ਡਰ ਜਾਣਾ, ਹੁਣ ਪੈਨਿਕ ਡਿਸਆਰਡਰ ਦੀ ਆਪਾਂ ਗੱਲ ਕਰੀਏ। ਇਹ 'ਤੇ ਆਪਾਂ ਨਾਰਮਲ ਚਿੰਤਾ ਦੀ ਗੱਲ ਕੀਤੀ ਨਾ, ਇਹਦੇ ਅਲੱਗ-ਅਲੱਗ ਜਿਹੜੇ ਡਿਸਆਰਡਰਸ ਹੁੰਦੇ ਨੇ ਅੱਗੇ, ਉਹਨਾਂ ਵਿੱਚੋਂ ਅੱਜ ਆਪਾਂ ਪੈਨਿਕ ਡਿਸਆਰਡਰ ਦੀ। ਇਹ ਇੱਕ ਘਬਰਾਹਟ ਦਾ ਦੌਰਾ। ਇਸ ਦੇ ਵਿੱਚ ਅਚਾਨਕ ਘਬਰਾਹਟ ਦਾ ਦੌਰਾ ਪੈਂਦਾ ਜੋ ਬਿਨਾਂ ਕਿਸੇ ਚੇਤਾਵਨੀ ਦੇ ਆ ਜਾਂਦਾ ਇੱਕਦਮ ਸਾਨੂੰ ਬਹੁਤ ਜ਼ਿਆਦਾ ਘਬਰਾਹਟ। ਉਹਦੇ ਫਿਰ ਲੱਛਣ ਕੀ ਹੁੰਦੇ ਆ? ਇਹ ਪੈਨਿਕ ਅਟੈਕ ਦੇ ਲੱਛਣ ਸਭ ਤੋਂ ਪਹਿਲਾਂ ਜਦੋਂ ਕਿ ਅਚਾਨਕ ਸ਼ੁਰੂ ਹੋਣ ਤੋਂ ਅੱਧਾ ਘੰਟਾ ਪਹਿਲਾਂ ਹੁੰਦੇ ਆ ਮੁੱਖ ਲੱਛਣ, ਜਿਵੇਂ ਇੱਕਦਮ ਜਦੋਂ ਛਾਤੀ ਦੇ ਵਿੱਚ ਦਰਦ ਹੋ ਸਕਦੀ ਹੈ, ਮਸਲ ਪੇਨ ਸਵੀਅਰ ਹੋ ਸਕਦੀ ਹੈ, ਯਾਨੀ ਕਿ ਪੱਠਿਆਂ ਦੀ ਜਾਂ ਮਾਸਪੇਸ਼ੀਆਂ ਦੀ ਦਰਦ ਹੋ ਸਕਦੀ ਹੈ, ਦਿਲ ਦੀ ਧੜਕਣ ਤੇਜ਼ ਹੋ ਸਕਦੀ ਹੈ, ਸਾਹ ਲੈਣ ਵਿੱਚ ਮੁਸ਼ਕਲ ਆ ਸਕਦੀ, ਸਰੀਰ ਕੰਬਣ ਲੱਗ ਸਕਦਾ ਤੁਹਾਡਾ, ਠੰਡ ਵੀ ਲੱਗ ਸਕਦੀ ਹੈ, ਤੁਹਾਡਾ ਦਿਲ ਕੱਚਾ ਹੋਣਾ, ਉਲਟੀ ਆਉਣ ਤੋਂ ਪਹਿਲਾਂ ਵਾਲੀ ਜਿਹੜੀ ਸਟੇਜ ਹੈਗੀ ਹੈ, ਜਾਂ ਪਸੀਨਾ ਬਹੁਤ ਜ਼ਿਆਦਾ ਆਉਣਾ, ਉਂਗਲਾਂ ਵਿੱਚ ਝਰਨਾਹਟ ਹੋਣੀ, ਉਂਗਲਾਂ ਸੁੰਨ ਵੀ ਹੋ ਸਕਦੀਆਂ, ਬਹੁਤ ਜ਼ਿਆਦਾ ਡਰ ਲੱਗਣਾ, ਇੱਕਦਮ ਤੁਹਾਨੂੰ ਘੁੱਟਣ ਮਹਿਸੂਸ ਹੋਣੀ, ਜਾਂ ਜਿਵੇਂ ਪਰਸਨ ਨੂੰ ਐਂ ਲੱਗਦਾ ਕਿ ਜਿਵੇਂ ਮੇਰੀ ਮੌਤ ਹੋਣ ਵਾਲੀ ਹੈ, ਯਾਨੀ ਕਿ ਇੱਕ ਪੈਨਿਕ ਡਿਸਆਰਡਰ ਹੁੰਦਾ। ਇਹਦੇ ਤੋਂ ਬਹੁਤਾ ਘਬਰਾਉਣ ਦੀ ਲੋੜ ਨਹੀਂ ਹੁੰਦੀ, ਉਹ ਟਾਈਮ ਪਾ ਕੇ ਠੀਕ ਹੋ ਜਾਣਾ। ਉਹ ਆਪਾਂ ਸਾਰੀ ਗੱਲ ਕਰਦੇ ਹਾਂ ਇਹਦੇ ਉੱਪਰ। ਹੁਣ ਜਿਹੜਾ ਪੈਨਿਕ ਅਟੈਕ ਦਾ ਟਾਈਮ ਕੀ ਹੁੰਦਾ? 5 ਮਿੰਟ ਤੋਂ ਲੈ ਕੇ 20 ਮਿੰਟ ਤੱਕ ਇਹਦਾ ਅਟੈਕ ਰਹਿੰਦਾ। Step by step by step by step, ਸਹਿਜੇ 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 ਮੁੜ ਕੇ ਘਟਦਾ ਘਟਦਾ ਘਟ ਜਾਂਦਾ ਨੋਰਮਲ। ਕਈ ਵਾਰੀ ਬਹੁਤੀ ਦਵਾਈ ਦੀ ਵੀ ਲੋੜ ਨਹੀਂ ਪੈਂਦੀ, ਪਰ ਫਟਾਫਟ ਕੋਈ ਕਿਸੇ ਤਰ੍ਹਾਂ ਦੀ ਦਵਾਈ ਲੈਣੀ ਵੀ ਨਹੀਂ ਚਾਹੀਦੀ। ਇੱਕ ਦੋ ਵਾਰੀ ਤੁਸੀਂ ਗਏ ਡਾਕਟਰ ਕੋਲ, ਡਾਕਟਰ ਨੇ ਡਾਇਗਨੋਜ਼ ਕੀਤਾ, ਤੁਹਾਨੂੰ ਦੱਸ ਦਿੱਤਾ ਕਿ ਤੁਹਾਨੂੰ ਪੈਨਿਕ ਅਟੈਕ ਹੁੰਦਾ ਜਾਂ ਘਬਰਾਹਟ ਦਾ ਦੌਰਾ ਪੈਂਦਾ, ਤੇ ਉਦੋਂ ਤੁਹਾਨੂੰ ਬਹੁਤਾ ਘਬਰਾਉਣ ਦੀ ਬਾਅਦ 'ਚ ਜ਼ਰੂਰਤ ਕੋਈ ਨਹੀਂ ਹੈਗੀ। ਹੁਣ ਇਹਦੇ ਕਾਰਨ ਕੀ ਹੁੰਦੇ ਕਿ ਸਾਡੀ ਦਿਮਾਗੀ ਪ੍ਰਣਾਲੀ ਨਾਲ ਸੰਬੰਧਿਤ ਹੁੰਦਾ ਹੈ। ਸਾਡਾ ਨਿਊਰੋ ਸਿਸਟਮ ਹੈਗਾ, ਸਾਡੀ ਮਾਨਸਿਕ ਸਿਹਤ ਹੈਗੀ ਹੈ, ਉਹਦੇ ਨਾਲ ਸੰਬੰਧਿਤ। ਉਹ ਸਾਡੇ ਦਿਮਾਗ ਦੇ ਕੁਝ ਹਿੱਸੇ ਆ ਜਿਹੜੇ ਜੋ ਕਿ ਡਰ ਅਤੇ ਹੋਰ ਭਾਵਨਾਵਾਂ ਨੂੰ ਸੰਸਾਧਿਤ ਕਰਦੇ ਆ, ਕੰਟਰੋਲ ਕਰਕੇ ਰੱਖਦੇ ਆ। ਇਮੋਸ਼ਨਸ ਸਾਡੇ ਜਿਹੜੀਆਂ ਹੁੰਦੀਆਂ ਨੇ, ਸਾਡੀਆਂ ਭਾਵਨਾਵਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦਾ ਇੱਕ ਕੰਟਰੋਲਿੰਗ ਸਿਸਟਮ ਹੁੰਦਾ। ਵਿਗਾੜ ਦੇ ਕਾਰਨ ਉਹ ਜਦੋਂ ਅਬਨੋਰਮਲ ਹੁੰਦਾ, ਐਮਿਗਡਾਲਾ ਦੇ ਵਿੱਚ ਜਦੋਂ ਕੋਈ ਅਬਨੋਰਮਲਿਟੀ ਆਉਂਦੀ ਹੈ, ਜਾਂ ਹੋਰ ਮਾਨਸਿਕ ਸਥਿਤੀਆਂ ਜਿਵੇਂ ਡਿਪਰੈਸ਼ਨ ਹੈ, ਜਾਂ ਜਿਨ੍ਹਾਂ ਲੋਕਾਂ ਨੂੰ ਫੋਬੀਆ ਦੇ ਰੋਗ ਹੈਗੇ ਉਹਨਾਂ ਦੇ ਅੰਦਰ, ਜਾਂ ਥਾਇਰਾਇਡ ਦੀ ਕੋਈ ਪ੍ਰੋਬਲਮ ਹੈਗੀ ਹੈ, ਜਾਂ ਕੋਈ ਤਣਾਅ ਤੁਹਾਡਾ ਵਧਿਆ ਹੋਇਆ, ਜਾਂ ਨੀਂਦ ਦੀਆਂ ਸਮੱਸਿਆ ਹੈਗੀਆਂ, ਜਿਹੜੇ ਸਲੀਪ ਡਿਸਆਰਡਰਸ ਹੈਗੇ, ਜਾਂ ਕੋਈ ਹੋਰ ਤੁਸੀਂ ਆਪਣੇ ਖਾਣੇ ਪੀਣੇ ਦੇ ਵਿੱਚ ਤਬਦੀਲੀਆਂ ਕੀਤੀਆਂ ਨੇ, ਜਾਂ ਤੁਹਾਡਾ ਖਾਣਾ ਪੀਣਾ ਠੀਕ ਨਹੀਂ ਹੈਗਾ ਜੋ ਤੁਹਾਡੇ ਸਰੀਰ ਨੂੰ ਸੂਟ ਕਰਦਾ, ਤਾਂ ਉਹ ਵੀ ਇੱਕ ਇਹਦਾ ਕਾਰਨ ਬਣ ਜਾਂਦਾ। ਹੁਣ ਘਬਰਾਹਟ ਦੇ ਦੌਰਿਆਂ ਤੋਂ ਬਚਣ ਲਈ ਸਾਨੂੰ ਕੀ ਕਰਨਾ ਚਾਹੀਦਾ? ਸ਼ੋਰਟ ਦੇ ਵਿੱਚ ਮੈਂ ਤੁਹਾਨੂੰ ਮੇਨ ਮੇਨ ਗੱਲਾਂ ਦੱਸਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਸਾਰੀ ਤਾਂ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ।
ਇੱਕ ਤਾਂ ਸ਼ਰਾਬ ਦੀ ਵਰਤੋਂ ਬਹੁਤ ਘੱਟ ਕਰਨੀ ਚਾਹੀਦੀ ਹੈ। ਸ਼ਰਾਬ ਦੇ ਨਾਲ ਵੀ ਸਾਨੂੰ ਘਬਰਾਹਟ ਦੇ ਦੌਰੇ ਜ਼ਿਆਦਾ ਪੈਂਦੇ ਆ। ਦੂਜਾ, ਸਿਗਰਟ ਬੀੜੀ ਦੀ ਵਰਤੋਂ ਵੀ ਬੰਦ ਕਰੋ ਅਗਰ ਜਾਂ ਘੱਟ ਕਰ ਦੇਣੀ ਚਾਹੀਦੀ ਬਿਲਕੁਲ, ਜਿੰਨੀ ਵੀ ਕਰ ਸਕਦੇ। ਕੈਫੀਨ ਦੀ ਵਰਤੋਂ ਜ਼ਿਆਦਾ ਨਹੀਂ ਕਰਨੀ। ਸ਼ੂਗਰ ਦੇ ਲੈਵਲ ਨੂੰ ਬਿਲਕੁਲ ਠੀਕ ਰੱਖਣਾ। ਸਟਿਮੂਲੈਂਟ ਨਹੀਂ ਲੈਣੇ, ਜਿਵੇਂ ਜ਼ਿਆਦਾ ਕੌਫੀ ਆ, ਕੁਕਿੰਗ ਜਿਹੜੇ ਆਪਣੇ ਆ ਜਾਂਦੇ ਨੇ, ਕੋਕ ਵਗੈਰਾ ਆ ਜਾਂਦੇ ਨੇ, ਜਾਂ ਐਨਰਜੀ ਡਰਿੰਕ ਅਸੀਂ ਲੈਂਦੇ, ਜਾਂ ਚਾਹ ਅਸੀਂ ਲੋੜ ਤੋਂ ਜ਼ਿਆਦਾ ਲੈਂਦੇ, ਉਹ ਵੀ ਚੀਜ਼ਾਂ, ਜਾਂ ਹੋਰ ਕੋਈ ਸਟਿਮੂਲੈਂਟ ਤੁਸੀਂ ਅਗਰ ਲੈਂਦੇ ਹੋ ਤਾਂ ਉਹ ਵੀ ਬੜੀ ਸੀਮਤ ਵਰਤੋਂ ਕਰਨੀ ਹੈ। ਜਾਂ ਆਪਣੀ ਸਟਰੈਸ ਨੂੰ ਕੰਟਰੋਲ ਕਰਨਾ, ਤਣਾਅ ਭਰੀ ਜ਼ਿੰਦਗੀ ਨੂੰ ਜਿਹੜੀ ਉਹ ਕੰਟਰੋਲ ਕਰਨਾ। ਹੋਰ ਜਿਵੇਂ ਨਵੀਆਂ ਨਵੀਆਂ ਖੋਜਾਂ ਇਹਦੇ 'ਤੇ ਜਿਹੜੀਆਂ ਹੁੰਦੀਆਂ ਰਹੀਆਂ ਨੇ, ਉਹਨਾਂ ਦੇ ਅਕੋਰਡਿੰਗਲੀ ਆਪਾਂ ਥੋੜ੍ਹੀ ਗੱਲ ਕਰਦੇ ਹਾਂ। ਅਤੇ ਜਦੋਂ ਅਸੀਂ ਮਿੱਠਾ ਜ਼ਿਆਦਾ ਲੈਂਦੇ ਹਾਂ ਜਾਂ ਵਾਰ-ਵਾਰ ਅਸੀਂ ਮਿੱਠੇ ਦੀਆਂ ਚੀਜ਼ਾਂ ਲਈ ਜਾਂਦੇ ਹਾਂ, ਤਾਂ ਉਹ ਸ਼ੂਗਰ ਜਿਹੜੀ ਹੈ ਜਾਂ ਕਾਫੀ ਮਾਤਰਾ ਦੇ ਵਿੱਚ ਸਾਡੇ ਅੰਦਰ ਵੱਧ ਜਾਂਦੀ ਹੈ। ਜਦੋਂ ਸ਼ੂਗਰ ਵੱਧ ਜਾਂਦੀ ਹੈ ਤਾਂ ਉਹਨੂੰ ਘੱਟ ਕਰਨ ਵਾਸਤੇ ਫਿਰ ਇਨਸੂਲਿਨ ਦਾ ਇੱਕ ਹਾਰਮੋਨ ਸਾਡੇ ਅੰਦਰ ਪੈਦਾ ਹੁੰਦਾ, ਅਤੇ ਉਹ ਜਦੋਂ ਉਹ ਸ਼ੂਗਰ ਨੂੰ ਕਾਬੂ ਕਰ ਦਿੰਦਾ ਤਾਂ ਉਹ ਇਨਸੂਲਿਨ ਫਿਰ ਡਾਊਨ ਆਉਂਦੀ ਹੈ। ਉਹ ਜਦੋਂ ਵਾਰ-ਵਾਰ ਵੱਧ ਗਈ, ਘੱਟ ਗਈ, ਵੱਧ ਗਈ, ਘੱਟ ਗਈ, ਉਹ ਵੀ ਇੱਕ ਪੈਨਿਕ ਅਟੈਕ ਦਾ ਕਾਰਨ ਬਣਦੀ ਹੈ। ਇਸ ਕਰਕੇ ਇਹਦੇ ਵਿੱਚ ਮਿੱਠਾ ਜ਼ਿਆਦਾ ਨਹੀਂ, ਜਿਨ੍ਹਾਂ ਲੋਕਾਂ ਨੂੰ ਇਹ ਹੈਗੀ ਹੈ, ਉਹਨਾਂ ਨੂੰ ਮਿੱਠਾ ਨਹੀਂ ਜ਼ਿਆਦਾ ਲੈਣਾ ਚਾਹੀਦਾ ਬਿਲਕੁਲ, ਖਾਸ ਕਰਕੇ ਡੱਬਾ ਬੰਦ। ਉਹ ਮੈਂ ਦੱਸਦਾ ਕਿ ਕਿਹੜਾ ਕਿਹੜਾ ਮਿੱਠਾ ਨਹੀਂ ਸਾਨੂੰ ਲੈਣਾ ਚਾਹੀਦਾ ਹੈਂ। ਇਸ ਲਈ ਇੱਕਦਮ ਸ਼ੂਗਰ ਵਧਾਉਣ ਵਾਲੀਆਂ ਜਾਂ ਖਾਣ ਪੀਣ ਵਾਲੀਆਂ ਚੀਜ਼ਾਂ, ਜਿਵੇਂ ਜਲੇਬੀ, ਗੁਲਾਬ ਜਾਮਨ, ਰਸਗੁੱਲਾ, ਕੋਲਡ ਡਰਿੰਕ ਜਾਂ ਹੋਰ ਡੱਬਾ ਬੰਦ ਜਿਹੜੇ ਅਸੀਂ ਜੂਸ ਵਗੈਰਾ ਲੈ ਕੇ ਪੀਂਦੇ ਹਾਂ ਬਾਜ਼ਾਰੋਂ, ਉਹ ਨਹੀਂ ਲੈਣੇ ਚਾਹੀਦੇ। ਚਾਹ ਕੌਫੀ ਵੀ ਤੁਸੀਂ ਲੈਂਦੇ ਹੋ ਤਾਂ ਕੋਸ਼ਿਸ਼ ਕਰੋ ਕਿ ਸ਼ੂਗਰ ਫਰੀ ਜਿਹੜੀ ਉਹ ਲਈ ਜਾਵੇ, ਯਾਨੀ ਕਿ ਮਿੱਠਾ ਨਾ ਪਾਇਆ ਜਾਵੇ ਉਹ, ਜਾਂ ਜ਼ਿਆਦਾ ਕਰੀਮ ਨਾ ਉਹਦੇ ਵਿੱਚ ਐਡ ਕੀਤੀ ਜਾਵੇ। ਆਈਸਕ੍ਰੀਮ ਵਗੈਰਾ ਜਾਂ ਹੋਰ ਜਿਹੜੀਆਂ ਅਸੀਂ ਲੈਂਦੇ ਹਾਂ, ਉਹ ਕੋਸ਼ਿਸ਼ ਕਰਨੀ ਕਿ ਉਹ ਵੀ ਨਾ ਲਈਆਂ ਜਾਣ। ਉਹਦੇ ਨਾਲ ਕਾਫੀ ਹੱਦ ਤੱਕ ਤੁਹਾਡਾ ਜਿਹੜੀ ਘਬਰਾਹਟ ਦੇ ਦੌਰੇ ਆ, ਉਹ ਕੰਟਰੋਲ ਦੇ ਵਿੱਚ ਆ ਜਾਂਦੇ ਆ। ਜਿਵੇਂ ਇਸ ਤੋਂ ਬਾਅਦ ਦੇ ਵਿੱਚ ਕਈ ਵਾਰੀ ਸਾਨੂੰ ਡਿਪਰੈਸ਼ਨ ਆ ਜਾਂਦਾ, ਉਦਾਸੀ ਆ ਜਾਂਦੀ ਹੈ, ਉਹਦੇ ਨਾਲ ਵੀ ਘਬਰਾਹਟ ਦੇ ਦੌਰੇ ਪੈ ਜਾਂਦੇ ਆ, ਠੀਕ ਹੈ। ਉਹ ਜਿਸ ਕਰਕੇ ਕੋਈ ਵੀ ਕਫੀਨ ਜਿਹੜੀ ਹੈ, ਉਹਦੇ ਨਾਲ ਨੀਂਦ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਅਗਰ ਤੁਸੀਂ ਲੇਟ ਈਵਨਿੰਗ ਮੰਨ ਲਓ 2-3 ਕੱਪ ਕੌਫੀ ਦੇ ਲੈਂਦੇ ਹੋ ਜਾਂ ਕੋਈ ਕੋਲਡ ਡਰਿੰਕ ਲੈਂਦੇ ਹੋ ਜਾਂ ਹੋਰ ਕੈਫੀਨ ਵਾਲੀਆਂ ਚੀਜ਼ਾਂ ਲੈਂਦੇ ਹੋ ਜਾਂ ਸਟਿਮੂਲੈਂਟ ਲੈਂਦੇ ਹੋ, ਤਾਂ ਨੀਂਦ ਜਦੋਂ ਨਹੀਂ ਆਊਗੀ ਤਾਂ ਉਹ ਵੀ ਇੱਕ ਕਾਰਨ ਬਣ ਜਾਂਦਾ ਕਿ ਸਾਨੂੰ ਡਿਪਰੈਸ਼ਨ, ਜਿਹੜੇ ਆਪਣੇ ਘਬਰਾਹਟ ਦੇ ਦੌਰੇ, ਪੈਨਿਕ ਅਟੈਕ ਹੁੰਦੇ ਆ, ਉਹ ਜ਼ਿਆਦਾ ਹੁੰਦੇ ਆ। ਅਤੇ ਹੁਣ ਖੁਰਾਕ ਜਿਹੜੀ ਕਿਸ ਤਰ੍ਹਾਂ ਦੀ ਸਾਨੂੰ ਲੈਣੀ ਚਾਹੀਦੀ ਹੈ, ਜਿਵੇਂ ਕੀ ਨਹੀਂ ਖਾਣਾ, ਮਿੱਠੇ ਵਾਲੀਆਂ ਚੀਜ਼ਾਂ ਦੀ ਆਪਾਂ ਗੱਲ ਕਰ ਲਈਏ। ਹੁਣ ਸਾਡੀ ਖੁਰਾਕ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ? ਇੱਕ ਤਾਂ ਹੋਲ ਗ੍ਰੇਨ ਲੈਣਾ ਤੁਸੀਂ, ਜਿਵੇਂ ਰਾਗੀ ਦਾ ਆਟਾ ਬਹੁਤ ਵਧੀਆ ਹੁੰਦਾ, ਕਨੋਆ ਜਾਂ ਕੰਪਲੈਕਸ ਕਾਰਬੋਹਾਈਡਰੇਟਸ ਨੇ ਜਿਹੜੇ, ਤੁਸੀਂ ਉਹ ਜ਼ਿਆਦਾ ਲੈਣੇ। ਇਸ ਕਰਕੇ ਇੱਕਦਮ ਤੁਹਾਡਾ ਸ਼ੂਗਰ ਦਾ ਲੈਵਲ ਨਾ ਵਧੇ, ਸ਼ੂਗਰ ਜਾਣੀ ਕਿ ਸਲੋ ਸਲੋ ਜਿਹੜੀ ਤੁਹਾਡੇ ਮਿਹਦੇ ਵਿੱਚ ਜਾਵੇ। ਹੁਣ ਪ੍ਰੋਟੀਨ ਦੇ ਵਿੱਚ ਦਹੀਂ, ਦਾਲਾਂ, ਅੰਡਾ, ਪੁੰਗਰੀਆਂ ਹੋਈਆਂ ਦਾਲਾਂ ਖਾਸ ਕਰਕੇ ਜਿਹੜੀਆਂ ਨੇ, ਉਹ ਤੁਸੀਂ ਲਓ। ਕੋਸ਼ਿਸ਼ ਕਰੋ ਕਿ ਦੋ ਟਾਈਮ ਸਵੇਰੇ ਅਤੇ ਦੁਪਹਿਰੇ ਦਹੀਂ ਜ਼ਰੂਰ ਲੈ ਲਓ ਨਾਲ। ਉਹ ਵੀ ਇੱਕ ਬੜੇ ਖਿਚੜੀ, ਦਲੀਆ ਜਿਹੜਾ ਨੋਰਮਲ ਅਸੀਂ ਦੇਸੀ ਤਰੀਕੇ ਨਾਲ ਆਪਣੇ ਘਰਾਂ ਦੇ ਵਿੱਚ ਇੰਡੀਅਨ ਡਾਈਟ ਦੇ ਵਿੱਚ ਅਸੀਂ ਲੈਂਦੇ ਜਾਂ ਪੰਜਾਬੀ ਡਾਈਟ ਦੇ ਵਿੱਚ ਅਸੀਂ ਲੈਂਦੇ।
ਕੱਦੂ ਦੇ ਬੀਜ, ਸਾਗ ਪਾਲਕ ਦਾ ਜਾਂ ਚਲਾਈ ਦਾ, ਸਰ੍ਹੋਂ ਦਾ, ਇੱਕ ਦੋ ਵਾਰੀ ਵੀਕ ਦੇ ਵਿੱਚ ਤੁਸੀਂ ਉਹ ਵੀ ਲਓ ਥੋੜ੍ਹੀ ਮਾਤਰਾ ਦੇ ਵਿੱਚ। ਕਾਜੂ, ਬਦਾਮ ਥੋੜ੍ਹੀ ਮਾਤਰਾ ਦੇ ਵਿੱਚ। ਹਰੀਆਂ ਸਬਜ਼ੀਆਂ ਦਾ ਬਹੁਤ ਵੱਡਾ ਰੋਲ ਹੈ ਇਹਨੂੰ ਕਾਬੂ ਰੱਖਣ ਦੇ ਵਿੱਚ। ਤੁਸੀਂ ਪੂਰੀ ਮਾਤਰਾ ਦੇ ਵਿੱਚ ਹਰੀਆਂ ਸਬਜ਼ੀਆਂ, ਆਮ ਦਾਲਾਂ ਜਿਹੜੀਆਂ ਅਸੀਂ ਘਰਾਂ ਦੇ ਵਿੱਚ ਚਾਰ ਪੰਜ ਤਰ੍ਹਾਂ ਦੀਆਂ ਲੈਂਦੇ, ਉਹ ਵੀ ਤੁਹਾਡੀ ਖੁਰਾਕ ਦਾ ਹਿੱਸਾ ਹੋਣੀਆਂ ਚਾਹੀਦੀਆਂ। ਅਤੇ ਪਾਣੀ ਦੇ 8-10 ਗਲਾਸ ਤੁਸੀਂ ਰੋਜ਼ਾਨਾ ਪੀਣੇ। ਇੱਕ ਘੰਟੇ ਬਾਅਦ ਇੱਕ ਗਲਾਸ ਪਾਣੀ ਦਾ ਕੋਸ਼ਿਸ਼ ਕਰੋ ਕਿ ਤੁਹਾਡੇ ਅੰਦਰ ਆਨੇ ਬਹਾਨੇ ਜਾਵੇ। ਹੁਣ ਨਵੀਆਂ ਖੋਜਾਂ ਜਿਹੜੀਆਂ ਨੇ, ਉਹਨਾਂ ਦੇ ਅਨੁਸਾਰ ਆਪਾਂ ਗੱਲ ਕਰੀਏ ਤਾਂ ਕੀ ਹੁੰਦਾ ਕਿ ਇਹ ਖੁਰਾਕਾਂ ਦਾ ਬਹੁਤ ਵੱਡਾ ਰੋਲ ਹੁੰਦਾ ਇਹਦੇ ਵਿੱਚ। ਅਸੀਂ ਅਗਰ ਜਿਵੇਂ ਆਪਾਂ ਦੱਸਿਆ ਕਿ ਮਿੱਠਾ ਨਹੀਂ ਲੈਣਾ, ਜ਼ਿਆਦਾ ਮਿੱਠਾ ਲਓਗੇ ਤਾਂ ਇੱਕਦਮ ਤੁਹਾਨੂੰ ਦੌਰਾ ਜ਼ਿਆਦਾ ਪੈ ਸਕਦੇ ਹੈ। ਹੁਣ ਵੇਖੋ, ਖੁਰਾਕਾਂ ਦਾ ਕੀ ਹੁੰਦਾ ਕਿ ਕੋਈ ਜਾਦੂ ਵਾਲਾ ਅਸਰ ਨਹੀਂ ਹੁੰਦਾ। ਹੁਣ ਇਹ ਖੋਜਾਂ ਨੇ ਕੀ ਦੱਸਿਆ ਕਿ ਜਿਹੜੀਆਂ ਇਹ ਖੁਰਾਕਾਂ ਦੀ ਆਪਾਂ ਗੱਲ ਕੀਤੀ ਹੈ ਵੀ ਪੈਨਿਕ ਦੇ ਅਟੈਕ ਜਿਨ੍ਹਾਂ ਲੋਕਾਂ ਨੂੰ ਜ਼ਿਆਦਾ ਆਉਂਦੇ ਸੀ, ਉਹਨਾਂ ਨੇ 3 ਸਾਲ ਤੱਕ ਜ਼ਿਆਦਾ ਮਿੱਠੇ ਵਾਲੀਆਂ, ਜ਼ਿਆਦਾ ਸਟਿਮੂਲੇਟ ਵਾਲੀਆਂ, ਕੈਫੀਨ ਵਗੈਰਾ ਦੀ ਵਰਤੋਂ ਬਹੁਤ ਘੱਟ ਕੀਤੀ, ਤਾਂ ਬਾਕੀ ਜੋ ਆਪਾਂ ਖੁਰਾਕਾਂ ਦਾ ਨਾਮ ਲਿਆ ਉਹ ਖਾਧੀਆਂ, ਅਤੇ 3 ਸਾਲਾਂ ਬਾਅਦ ਉਹਨਾਂ ਮਰੀਜ਼ਾਂ ਦੀਆਂ ਦਵਾਈਆਂ ਵੀ ਛੁੱਟ ਗਈਆਂ ਅਤੇ ਉਹਨਾਂ ਦੇ ਘਬਰਾਹਟ ਦੇ ਦੌਰੇ ਵੀ ਛੁੱਟ ਗਏ। ਯਾਨੀ ਕਿ 3 ਸਾਲ ਉਹਨਾਂ ਨੇ ਪਰਹੇਜ਼ ਕੀਤਾ ਅਤੇ 3 ਸਾਲ ਜੋ ਖਾਣ ਵਾਸਤੇ ਐਡਵਾਈਸ ਕੀਤਾ ਸੀ ਉਹਨਾਂ ਦੇ ਡਾਕਟਰ ਨੇ, ਉਹ ਉਹਨਾਂ ਨੇ ਖਾਧੀਆਂ ਅਤੇ ਜੋ ਬੰਦ ਕਰਾਇਆ ਸੀ ਉਹ ਬੰਦ ਕਰਕੇ ਰੱਖੀਆਂ। ਅਤੇ 3 ਸਾਲਾਂ ਬਾਅਦ ਉਹਨਾਂ ਦੀ ਯਾਨੀ ਕਿ ਦਵਾਈ ਵੀ ਛੁੱਟ ਗਈ ਸੀ ਅਤੇ ਉਹਨਾਂ ਨੂੰ ਉਹ ਦੌਰੇ ਵੀ ਪੈਣੇ ਠੀਕ ਹੋ ਗਏ ਸੀ। ਇਸ ਕਰਕੇ ਖੁਰਾਕ ਦਾ ਬਹੁਤ ਵੱਡਾ ਰੋਲ ਹੈ। ਇਹ ਨਹੀਂ ਹੁੰਦਾ ਕਿ ਅੱਜ ਅਸੀਂ ਬੰਦ ਕਰਕੇ ਨਵੀਂ ਖੁਰਾਕ ਸ਼ੁਰੂ ਕਰ ਲਈਏ ਅਤੇ ਕੱਲ੍ਹ ਨੂੰ ਸਾਡਾ ਠੀਕ ਹੋ ਜਾਊਗਾ। ਇਹਨੂੰ ਟਾਈਮ ਲੱਗਦਾ ਥੋੜ੍ਹਾ। ਉਹਦੇ ਨਤੀਜੇ ਜਿਹੜੇ ਆ ਨਾ ਉਹ, ਕਿਉਂਕਿ ਜਿੰਨੇ ਵੀ ਇਹ ਮਤਲਬ ਕਈ ਤਰ੍ਹਾਂ ਦੇ ਹੁੰਦੀਆਂ ਨੇ ਚੀਜ਼ਾਂ, ਕੋਈ ਇਹ ਖੁਰਾਕ ਦਾ ਜਾਦੂ ਦਾ ਅਸਰ ਨਹੀਂ ਹੁੰਦਾ। ਬੁਰਾ ਅਸਰ ਤਾਂ ਫਟ ਕਰ ਸਕਦੀ। ਮੰਨ ਲਓ ਤੁਸੀਂ ਸ਼ੂਗਰ ਵਾਲੀ ਚੀਜ਼ ਲਈ ਹੈ, ਉਹਨੇ ਅੱਧੇ ਘੰਟੇ 'ਚ ਤੁਹਾਡੀ ਸ਼ੂਗਰ ਵਧਾ ਦੇਣੀ ਹੈ, ਜਿਸ ਕਿਸਮ ਦੀ ਤੁਸੀਂ ਸ਼ੂਗਰ ਲਈ ਹੈ। ਲੇਕਿਨ ਉਹ ਜਿਹੜੇ ਪੈਨਿਕ ਦੇ ਦੌਰੇ ਨੇ, ਉਹ ਅਸੀਂ ਬੰਦ ਕਰਨ ਤੋਂ ਬਾਅਦ ਜਿਵੇਂ ਜਿਵੇਂ ਆਪਣੀ ਬੈਲੈਂਸ ਅਸੀਂ ਕੰਪਲੈਕਸ ਕਰਕੇ ਲੈਂਦੇ ਹਾਂ ਡਾਈਟ, ਜੋ ਸਾਡੇ ਸਰੀਰ ਨੂੰ ਸੂਟ ਕਰਦੀ ਹੈ, ਤੇ ਉਹ 3 ਸਾਲ ਬਾਅਦ ਉਹਨਾਂ ਨੇ ਕੀਤਾ ਗਿਆ। ਇੱਕ ਹੋਰ ਵੀ ਇਹਦੇ ਵਿੱਚ ਕੀ ਵੇਖਿਆ ਗਿਆ ਕਿ ਜਦੋਂ ਕਿਸੇ ਪਰਸਨ ਨੂੰ ਇਹ ਅਟੈਕ ਹੋਣ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਨਿਸ਼ਾਨੀਆਂ ਆਪਾਂ ਪਹਿਲਾਂ ਗੱਲ ਕੀਤੀ ਸੀ, ਉਹ ਹੋਈਆਂ, ਤੇ ਉਹਨਾਂ ਨੇ ਜਦੋਂ ਔਰੇਂਜ ਦੀ, ਯਾਨੀ ਕਿ ਸੰਤਰੇ ਦੀ ਇੱਕ ਪੀਸ ਨੂੰ ਆਪਣੇ ਮੂੰਹ ਵਿੱਚ ਪਾ ਕੇ ਸਹਿਜੇ ਸਹਿਜੇ ਚੂਸਣਾ ਸ਼ੁਰੂ ਕੀਤਾ, ਤੇ ਉਹਨਾਂ ਨੂੰ ਉਹ ਪੈਨਿਕ ਦਾ ਦੌਰਾ ਨਹੀਂ ਸੀ ਪਿਆ। ਉਹਦਾ ਕਾਰਨ ਇੱਕ ਇਹ ਮੰਨਿਆ ਗਿਆ, ਉਹਦੇ 'ਚ ਕੋਈ ਜਾਦੂ ਨਹੀਂ ਹੋਇਆ, ਉਹਦੇ 'ਚ ਇਹ ਕਾਰਨ ਮੰਨਿਆ ਗਿਆ ਕਿ ਉਹ ਜਦੋਂ ਸਲੋ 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 ਉਹਨਾਂ ਨੇ ਉਹਨੂੰ ਮਤਲਬ ਚੂਸਦੇ ਰਹੇ ਤਾਂ ਉਹਨਾਂ ਦਾ ਮਨ ਰਿਲੈਕਸ ਹੋ ਗਿਆ, ਜੋ ਮਨ ਦੇ ਉੱਪਰ ਤਣਾਅ ਸੀ ਉਹਦੇ ਤੋਂ ਉਹਨਾਂ ਨੂੰ ਰਿਲੀਫ ਮਿਲ ਗਈ। ਇਹ ਕਾਰਨ ਹੋਇਆ ਕਿ ਉਹਨਾਂ ਨੂੰ ਉਹ ਦੌਰਾ ਨਹੀਂ ਸੀ ਪਿਆ।
ਇਸ ਤੋਂ ਅੱਗੇ ਫਿਰ ਜਦੋਂ ਵੀ ਤੁਹਾਨੂੰ ਕਿਸੇ ਤਰ੍ਹਾਂ ਦੀ ਹੁੰਦੀ ਹੈ ਤੇ ਉਹ ਆਪਣੇ ਜਦੋਂ ਵਿਟਾਮਿਨ ਡੀ ਸਾਡੇ ਅੰਦਰ ਪੂਰਾ ਹੋਣਾ ਚਾਹੀਦਾ। ਵਿਟਾਮਿਨ ਡੀ ਦੀ ਕਮੀ ਨਾਲ ਵੀ, ਇਸ ਵਿਟਾਮਿਨ ਡੀ ਦੇ ਵਿੱਚ ਸਾਨੂੰ 2 ਘੰਟੇ ਕੋਸ਼ਿਸ਼ ਕਰੋ ਕਿ ਧੁੱਪ ਦੇ ਵਿੱਚ, ਜੇ ਨਹੀਂ ਤਾਂ ਅੱਧਾ ਪੌਣਾ ਘੰਟਾ ਜ਼ਰੂਰ ਧੁੱਪ ਦੇ ਵਿੱਚ ਤੁਸੀਂ ਜਾਓ ਤੇ ਵਿਟਾਮਿਨ ਡੀ ਦੀ ਮਾਤਰਾ ਪੂਰੀ ਹੋਵੇ, ਚੰਗੀ ਖੁਰਾਕ ਲੈਣੀ ਹੋਵੇ, ਜੋ ਕਿ ਨੀਂਦ ਪੂਰੀ ਲੈਣੀ ਹੈ, ਸ਼ੁਕਰਾਨਾ ਕਰਨਾ, ਰਿਲੈਕਸ ਰਹਿਣਾ, ਜ਼ਿੰਦਗੀ ਚਾਹੇ ਥੋੜ੍ਹੀ ਵੀ ਹੈ ਉਹਨੂੰ ਵੀ ਖੁਸ਼ੀ ਨਾਲ ਮਨਾਉਣਾ, ਸਟਰੈਸ ਤੋਂ ਰਿਲੀਫ ਲੈਣੀ, ਯੋਗ ਕਰਨਾ, ਮਨ ਨੂੰ ਰਿਲੈਕਸ ਕਰਨਾ, ਉਸ ਵਾਹਿਗੁਰੂ ਦਾ ਸ਼ੁਕਰਾਨਾ, ਅੱਲਾ ਰਾਮ ਵਾਹਿਗੁਰੂ, ਜਿਹਨੂੰ ਵੀ ਤੁਸੀਂ ਮੰਨਦੇ ਹੋ। ਅਗਰ ਨਹੀਂ ਵੀ ਤੁਸੀਂ ਨਾਸਤਿਕ ਵੀ ਹੋ, ਨਹੀਂ ਵੀ ਮੰਨਦੇ ਰੱਬ ਨੂੰ, ਤਾਂ ਉਹ ਅਦ੍ਰਿਸ਼ ਸ਼ਕਤੀ, ਕੋਈ ਤਾਂ ਸ਼ਕਤੀ ਹੈ ਨਾ, ਤੇ ਉਹ ਐਟਮ ਦੇ ਨਾਂ ਦੀ ਹੈ ਜਾਂ ਉਹ ਕਿਸੇ ਅਣੂ ਪਰਮਾਣੂ ਜੋ ਕੁਛ ਵੀ ਹੈਗਾ ਜਿਹੜੀ ਇਸ ਬ੍ਰਹਿਮੰਡ ਨੂੰ ਚਲਾ ਰਹੀ ਹੈ। ਜ਼ਰੂਰੀ ਨਹੀਂ ਅਸੀਂ ਕਹਿੰਦੇ ਕਿ ਉਹ ਰੱਬ ਹੀ ਚਲਾ ਰਿਹਾ, ਜੋ ਵੀ ਕੋਈ ਚਲਾ ਰਿਹਾ, ਤੁਸੀਂ ਉਹਦਾ ਸ਼ੁਕਰਾਨਾ ਕਰੋ ਕਿ ਉਹਨੇ ਜੀਵਨ ਦਿੱਤਾ। ਥੋੜ੍ਹਾ ਜੀਵਨ ਵੀ ਕਈ ਵਾਰੀ ਚੰਗਾ ਬਣ ਜਾਂਦਾ, ਲੰਮਾ ਜੀਵਨ ਵੀ ਕਈ ਵਾਰੀ ਵਧੀਆ ਨਹੀਂ ਹੁੰਦਾ। ਉਹਦੇ 'ਚ ਹੀ ਤੁਸੀਂ ਸ਼ੁਕਰਾਨਾ, ਜਿੰਨਾ ਕੁ ਸਾਨੂੰ ਮਿਲਿਆ ਉਹਦੇ 'ਚ ਹੀ ਸਾਨੂੰ ਕਈ ਵਾਰੀ ਸਬਰ ਸੰਤੋਖ ਰੱਖਣਾ ਪੈਂਦਾ। ਇਸ ਤਰ੍ਹਾਂ ਦੀ ਹੈਬਿਟ ਜਿਹੜੀ ਉਹ ਤੁਹਾਨੂੰ ਘਬਰਾਹਟ ਦੇ ਦੌਰਿਆਂ ਤੋਂ ਬਚਾ ਸਕਦੀ ਹੈ ਅਤੇ ਜਿਹਦੇ ਨਾਲ ਤੁਸੀਂ ਆਪਣੀ ਤੰਦਰੁਸਤੀ ਦੀ ਜ਼ਿੰਦਗੀ ਜੀਅ ਸਕਦੇ ਹੋ। ਅਤੇ ਇਸ ਦੇ ਵਿੱਚ ਸਵੇਰੇ ਸ਼ਾਮ ਜਿਹੜੇ ਤੁਸੀਂ ਸੈਰ ਕਰਨੀ ਹੈ, ਅਗਰ ਤੁਹਾਨੂੰ ਲੱਗਦਾ ਤਾਂ ਮਾਹਰ ਡਾਕਟਰ ਦੀ ਸਲਾਹ ਲਓ, ਆਪਣੇ ਟ੍ਰਿਗਰਸ ਨੋਟ ਕਰੋ। ਟ੍ਰਿਗਰਸ ਹੁੰਦੇ ਆ, ਕੀ ਹੁੰਦੇ ਨੇ ਕਿ ਜਿੰਨਾ ਹਾਲਾਤਾਂ ਦਾ ਕਰਕੇ ਜੇ ਜਿਸ ਚੀਜ਼ ਤੋਂ ਤੁਹਾਨੂੰ ਜ਼ਿਆਦਾ ਘਬਰਾਹਟ ਦੇ ਦੌਰੇ ਪੈਂਦੇ, ਉਹ ਨੋਟ ਕਰਕੇ ਰੱਖੋ ਕਿ ਤੁਸੀਂ ਉਸ ਦਿਨ ਕੀ ਖਾਧਾ ਹੁੰਦਾ, ਤੁਸੀਂ ਕਿੱਥੇ ਜਾਣਾ ਹੁੰਦਾ, ਤੁਸੀਂ ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਗੁਜ਼ਰਨਾ ਹੁੰਦਾ ਅਤੇ ਉਸ ਰਾਤ ਤੁਹਾਨੂੰ ਕਿੱਦਾਂ ਦੇ ਖਾਣਾ ਖਾਧਾ ਹੁੰਦਾ ਪਹਿਲਾਂ, ਤੁਸੀਂ ਉਹ ਨੋਟ ਕਰੋ ਕਿ ਕਿਸ ਦਿਨ ਤੁਹਾਨੂੰ ਕੀ ਖਾਣ ਨਾਲ ਜਾਂ ਕੀ ਨਾ ਖਾਣ ਨਾਲ ਜ਼ਿਆਦਾ ਹੁੰਦਾ। ਉਸ ਚੀਜ਼ ਦੇ ਟ੍ਰਿਗਰ ਨੂੰ ਨੋਟ ਕਰੋ, ਆਪਣੇ ਡਾਕਟਰ ਨਾਲ ਸਲਾਹ ਕਰੋ, ਉਹ ਫਿਰ ਨਾਲ ਜੋ ਵੀ ਤੁਹਾਨੂੰ ਖਾਣਾ ਪੀਣਾ ਐਡਵਾਈਸ ਕਰਨਗੇ। ਇਸ ਕਰਕੇ ਤੁਹਾਨੂੰ ਉਮੀਦ ਹੈ ਕਿ ਆਹ ਅੱਜ ਵਾਲੀ ਵੀਡੀਓ ਅੱਛੀ ਆਏਗੀ। ਹੁਣ ਹੈ ਤਾਂ ਬੜਾ ਮਤਲਬ ਲੌਂਗ ਚੈਪਟਰ ਹੁੰਦੇ ਨੇ, ਜਿੰਨੀ ਮਰਜ਼ੀ ਡਿਸਕਸ ਕਰ ਲਈਏ, ਪਰ ਇਹ ਹੁਣ ਟਾਈਮ ਫਿਰ ਜ਼ਿਆਦਾ ਹੋ ਜਾਂਦਾ, ਉਹ ਤੁਹਾਨੂੰ ਸੁਣਨਾ ਵੀ ਇੰਨਾ ਲੰਮਾ ਮੁਸ਼ਕਿਲ ਹੋ ਜਾਂਦਾ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਇਹ ਪਸੰਦ ਆਈ ਹੋਵੇਗੀ। ਅਗਰ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਲਿਖ ਸਕਦੇ ਹੋ, ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡੀ ਰਿਪਲਾਈ ਦਾ ਆਨਸਰ ਦੇ ਦਿੱਤਾ ਜਾਵੇ। ਅਤੇ ਵਾਹਿਗੁਰੂ ਖੁਸ਼ ਰੱਖੇ ਤੁਹਾਨੂੰ, ਚੜ੍ਹਦੀ ਕਲਾ ਵਿੱਚ ਰੱਖੇ। ਅਤੇ ਅਗਰ ਤੁਹਾਨੂੰ ਅੱਛਾ ਲੱਗਦਾ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਕਹਿ ਕੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਵਾਓ। ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੋਏਗਾ ਔਰ ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਏਗੀ ਕਿ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਗਿਆਨ ਜੋ ਮੇਰੇ ਰਾਹੀਂ ਦਿੱਤਾ ਜਾ ਸਕਦਾ, ਉਹ ਵਿਗਿਆਨ ਦੀ ਰਿਸਰਚ ਬੇਸ 'ਤੇ ਗੱਲ ਕੀਤੀ ਜਾਏਗੀ, ਜੋ ਵੀ ਹੋਏਗੀ, ਕੋਈ ਇੱਧਰ ਉੱਧਰ ਦੀਆਂ ਐਵੇਂ ਨਹੀਂ ਹੋਣਗੀਆਂ ਇਹਦੇ ਵਿੱਚ। ਅਤੇ ਉਮੀਦ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਧੰਨਵਾਦ, ਸ਼ੁਕਰੀਆ। ਤੁਹਾਡਾ ਆਪਣਾ Dr Malkeet ਸਿੰਘ ਭੱਟੀ, ਸ਼ੁਕਰੀਆ।